ਕਿਹੜਾ ਪਿੰਡਾ ਸਭਰਾ ਜੀ ਆ ਜਿਹੜਾ ਜੀਰੋ ਅੱਬਾ ਕਾਲੇ ਸ਼ਾਹ ਦੀ ਦਰਗਾਹ ਦੇ ਮੇਲਾ ਮਨਾਇਆ ਜਾ ਰਿਹਾ ਕਿਹੜੀ ਤਰੀਕ ਨੂੰ ਮਨਾਇਆ ਜਾ ਰਿਹਾ ਕਿਹੜੇ ਕਿਹੜੇ ਕਲਾਕਾਰ ਇਹ ਜੀ 20 ਹਾੜ 3 4 ਜੁਲਾਈ ਵਾਲੇ ਦਿਨ ਮਨਾਇਆ ਜਾ ਰਿਹਾ ਜੀ ਸੰਗਤਾਂ ਨੂੰ ਅਪੀਲ ਆ ਕੇ ਹੋ ਮੋਹ ਮਹਾ ਕੇ ਪਹੁੰਚੋ ਤੇ ਮੇਲੇ ਦੀਆਂ ਰੌਣਕਾਂ ਵਧਾਓ ਜੀ ਕਿਹੜੇ ਕਲਾਕਾਰ ਜਿਹੜੇ ਹਾਜ਼ਰੀ ਭਰ ਇਹ ਜੀ ਜੈਲੀਆ 12 ਤੋਂ 2 ਵਜੇ ਤੱਕ ਜੈਲੀਆ ਤੇ 2:30 ਵਜੇ ਤੋਂ ਲੈ ਕੇ ਤੇ 5 ਵਜੇ ਤੱਕ ਬਲਕਾਰ ਨਖੀਲਾ ਤੇ ਮਨਜਿੰਦਰ ਗੁਲਸ਼ਨ ਆਪਣਾ ਰੰਗਾ ਰੰਗ ਪ੍ਰੋਗਰਾਮ ਸੰਗਤਾਂ ਨੂੰ ਸੁਣਾ ਕੇ ਨਿਹਾਲ ਕਰਨਗੇ ਕਬੱਡੀ ਦੇ ਸ਼ੋਅ ਮੈਚ ਜੀ ਹੋਇਆ ਜਾਣਗੇ ਕਬੱਡੀ ਦਾ ਸ਼ੋਅ ਮੈਚ ਜੀ ਇੱਕ ਪ੍ਰੀਤ ਲੱਧੂ ਵਾਲਾ ਤੇ ਬੱਗਾ ਪਹਿਲਵਾਨ ਇਹਨਾਂ ਦੇ ਵਿਚਕਾਰ ਜੀ ਫਸਵਾ ਮੈਚ ਹੋਊਗਾ ਸਾਰੇ ਨਗਰ ਦੀਆਂ ਸੰਗਤਾਂ ਨੂੰ ਹਮਮਾ ਆ ਕੇ ਪਹੁੰਚਣ ਦੀ ਅਪੀਲ ਕਰਦੇ ਆਂਗੇ ਤੇ ਮੇਲੇ ਦੀਆਂ ਖੁਸ਼ੀਆਂ ਵਧਾਓ ਮੇਰਾ ਨਾਮ ਕਸ਼ਮੀਰ ਸਿੰਘ ਕੀ ਕਹਿਣਾ ਚਾਹੋਗੇ ਆ ਮੇਲਾ ਇਹਦਾ ਬਣਾਇਆ ਜਾ ਰਿਹਾ ਮੇਲਾ ਜੀ ਹਰ ਸਾਲ ਆ ਬਾਬੇ ਕਾਲਾ ਚੜ ਦੀ ਯਾਦ ਵਿੱਚ ਹਰ ਸਾਲ 19 ਤੇ 20 ਹਜ਼ਾਰ ਨੂੰ ਬਹੁਤ ਭਾਰੀ ਜਿਹੜਾ ਮੇਲਾ ਬਣਾਇਆ ਜਾਂਦਾ ਇਸ ਵਾਰ ਵੀ 19000 ਨੂੰ ਦੁਪਹਿਰੇ ਕਵਾਲ ਜਿਹੜੇ ਆਪਣੇ ਕਵਾਲੀਆਂ ਪੇਸ਼ ਕਰਨਗੇ ਤੇਰਾ ਨੂੰ ਜਿਹੜੇ ਕਵਾਲ ਲਗਣਗੇ 19000 ਨੂੰ ਤੇ ਦਿਨੇ 12 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜਾ ਵੀਰ ਜੈਲੀ ਕਾ ਉਹ ਆਪਣਾ ਨਗਰਾਂ ਪੇਸ਼ ਕਰੇਗਾ ਤੇ 3 ਤੋਂ 6 ਵਜੇ ਤੱਕ ਬਲਕਾਰ ਨਖੀਲਾ ਤੇ ਮੰ지ਂਦਰ ਗੁਲਸ਼ਨ ਆਪਣਾ ਪ੍ਰੋਗਰਾਮ ਪੇਸ਼ ਕਰਨਗੇ ਪਰੰਤ ਕਬੱਡੀ ਦਾ ਜਿਹੜਾ ਸ਼ੋਅ ਮੈਚ ਹੋਊਗਾ ਪ੍ਰੀਜ਼ ਲੱਧੂ ਤੇ ਬਗਾਸ ਭਰਾ ਦੀ ਟੀਮਾਂ ਵਿਚਕਾਰ ਤੇ ਗੁਰੂ ਘਰ ਲੰਗਰ ਜਿਹੜਾ ਉਹ ਟੋਟਲ ਵਰਤਾਇਆ ਜਾਊਗਾ ਠੰਡੇ ਮਿੱਠੇ ਜਲਦੀਆਂ ਸ਼ਬੀਲਾ ਵੀ ਲੱਗਣਗੀਆਂ ਤੇ ਇਸ ਵਾਰ ਇਹਨਾਂ ਨਾਇਰੀ ਵੀਰਾਂ ਤੇ ਪਿੰਡ ਦੇ ਨੌਜਾਨ ਵੀਰੋ ਨੂੰ ਜਿਹੜਾ ਜੂਸ ਦਾ ਲੰਗਰ ਆ ਉਹ ਵੀ ਲਾਇਆ ਜਾਊਗਾ ਅਸੀਂ ਧੰਨਵਾਦ ਕਰਦੇ ਆਂ ਐਨ ਆਈ ਆਰੀ ਵੀਰਾਂ ਦਾ ਤੇ ਗ੍ਰਾਮ ਪਿੰਡ ਸਭਰਾ ਦਾ ਜਿਹੜੇ ਸਾਨੂੰ ਆਪ ਦਾ ਪੂਨ ਸਜਾਉਂ ਦਿੰਦੇ ਆ ਤੇ ਮੇਲੇ ਦੇ ਕਾਰਜ ਨੂੰ ਸਿਰੇ ਚੜ੍ਹਦੇ ਆ ਕੀ ਅਪੀਲ ਕਰੋਗੇ ਸੰਗਤ ਨੂੰ ਨਹੀਂ ਸੰਗਤ ਨੂੰ ਅਪੀਲ ਕਰਦੇ ਆ ਕਿ ਮੇਲੇ ਵਿੱਚ ਆ ਕੇ ਸੇਵਾ ਕਰੋ ਤੇ ਬਾਬਾ ਜੀ ਨੂੰ ਖੁਸ਼ੀ ਕੀ ਕਹਿਣਾ ਚਾਹੋਗੇ ਅਸੀਂ ਆਨੇ ਪੀਰ ਬਾਬੇ ਕਾਲੇ ਸਾਦੇ ਹੋਮ ਹਮਾ ਕੇ ਮੇਲਾ ਵਾ ਤੇ ਸਾਰੀ ਸੰਗਤ ਹੋਮ ਹਮਾ ਕੇ ਆਓ ਤੇ ਬਹੁਤ ਧੂਮ ਧਾਮ ਨਾਲ ਮੇਲਾ ਸ਼ੁਰੂ ਕੀਤਾ ਗਿਆ ਵਾ ਸਾਰੀ ਸੰਗਤ ਦੇ ਨਾਲ ਪਈ ਸੰਗਤ ਨੂੰ ਪਈ ਹੋਮ ਹਮਾ ਕੇ ਸਾਰੀ ਸੰਗਤ ਨੂੰ ਪਈ ਮੇਲਾ ਦੀ ਰੌਣਕਾਂ ਕਣ ਕੇ ਵਧਾਓ ਸਾਹਿਬ ਕਿਰਪਾ ਜੀ ਸਭਰਾ ਜੀ ਆ ਜਿਹੜਾ ਜੀਰੋ ਆਬਾ ਕਾਲੇਸ਼ਾਹ ਦੀ ਦਰਗਾਹ ਦੇ ਮੇਲਾ ਮਨਾਇਆ ਜਾ ਰਿਹਾ ਕਿਹੜੀ ਤਰੀਕ ਨੂੰ ਮਨਾਇਆ ਜਾ ਰਿਹਾ ਕਿਹੜੇ ਕਿਹੜੇ ਕਲਾਕਾਰ ਇਹ ਜੀ 20 ਹਾਰ 3 4 ਜੁਲਾਈ ਵਾਲੇ ਦਿਨ ਮਨਾਇਆ ਜਾ ਰਿਹਾ ਜੀ ਸੰਗਤਾਂ ਨੂੰ ਅਪੀਲ ਆ ਕੇ ਹੋ ਮੋਹ ਮਾ ਕੇ ਪਹੁੰਚੋ ਤੇ ਮੇਲੇ ਦੀਆਂ ਰੌਣਕਾਂ ਵਧਾਓ ਜੀ ਕਿਹੜੇ ਕਲਾਕਾਰ ਜਿਹੜੇ ਹਾਜ਼ਰੀ ਭਰ ਇਹ ਜੀ ਜੈਲੀਆ 12 ਤੋਂ 2 ਵਜੇ ਤੱਕ ਜੈਲੀਆ ਤੇ 2:30 ਵਜੇ ਤੋਂ ਲੈ ਕੇ ਤੇ 5 ਵਜੇ ਤੱਕ ਬਲਕਾਰ ਨਖੀਲਾ ਤੇ ਮਨਜਿੰਦਰ ਗੁਲਸ਼ਨ ਆਪਣਾ ਰੰਗਾਰੰਗ ਪ੍ਰੋਗਰਾਮ ਸੰਗਤਾਂ ਨੂੰ ਸੁਣਾ ਕੇ ਨਿਹਾਲ ਕਰਨਗੇ ਕਬੱਡੀ ਦੇ ਸ਼ੋਅ ਮੈਚ ਜੀ ਹੋਇਆ ਜਾਣਗੇ ਕਬੱਡੀ ਦਾ ਸ਼ੋਅ ਮੈਚ ਜੀ ਇੱਕ ਪ੍ਰੀਤ ਲੱਧੂ ਵਾਲਾ ਤੇ ਬੱਗਾ ਪਹਿਲਵਾਨ ਇਹਨਾਂ ਦੇ ਵਿਚਕਾਰ ਜੀ ਫਸਵਾ ਮੈਚ ਹੋਊਗਾ ਸਾਰੇ ਨਗਰ ਦੀਆਂ ਸੰਗਤਾਂ ਨੂੰ ਹਮਮਾ ਆ ਕੇ ਪਹੁੰਚਣ ਦੀ ਅਪੀਲ ਕਰਦੇ ਆਂਗੇ ਤੇ ਮੇਲੇ ਦੀਆਂ ਖੁਸ਼ੀਆਂ ਵਧਾਓ ਮੇਰਾ ਨਾਮ ਕਸ਼ਮੀਰ ਸਿੰਘ ਕੀ ਕਹਿਣਾ ਚਾਹੋਗੇ ਆ ਮੇਲਾ ਇਹ ਆਪਣਾ ਜਰਾ ਮੇਲਾ ਜੀ ਹਰ ਸਾਲ ਆ ਬਾਬੇ ਕਾਲਾ ਚੜ ਦੀ ਯਾਦ ਵਿੱਚ ਹਰ ਸਾਲ 19 ਤੇ 20 ਹਜ਼ਾਰ ਨੂੰ ਬਹੁਤ ਭਾਰੀ ਜਿਹੜਾ ਮੇਲਾ ਬਣਾਇਆ ਜਾਂਦਾ ਇਸ ਵਾਰ ਵੀ 19000 ਨੂੰ ਦੁਪਹਿਰੇ ਕਵਾਲ ਜਿਹੜੇ ਆਪਣੇ ਕਵਾਲੀਆਂ ਪੇਸ਼ ਕਰਨਗੇ ਤੇਰਾ ਨੂੰ ਜਿਹੜੇ ਕਵਾਲ ਲਗਣਗੇ 19000 ਨੂੰ ਤੇ ਦਿਨੇ 12 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜਾ ਵੀਰ ਜੈਲੀ ਗਾਇਕ ਉਹ ਆਪਣਾ ਨਗਰਾਂ ਦਾ ਪ੍ਰੋਗਰਾਮ ਪੇਸ਼ ਕਰੇਗਾ ਤੇ 3 ਤੋਂ 6 ਵਜੇ ਤੱਕ ਬਲਕਾਰ ਨਖੀਲਾ ਤੇ ਮੰ지ਂਦਰ ਗੁਲਸ਼ਨ ਆਪਣਾ ਪ੍ਰੋਗਰਾਮ ਪੇਸ਼ ਕਰਨਗੇ ਅਪਰੰਤ ਕਬੱਡੀ ਦਾ ਜਿਹੜਾ ਸ਼ੋਅ ਮੈਚ ਹੋਊਗਾ ਪ੍ਰੀਜ਼ ਲੱਧੂ ਤੇ ਬਗਾਸ ਭਰਾ ਦੀ ਟੀਮਾਂ ਵਿਚਕਾਰ ਇਹ ਗੁਰੂ ਘਰ ਲੰਗਰ ਜਿਹੜਾ ਉਹ ਟੋਟਲ ਵਰਤਾਇਆ ਜਾਊਗਾ ਠੰਡੇ ਮਿੱਠੇ ਜਲਦੀਆਂ ਸ਼ਵੀਲਾ ਵੀ ਲੱਗਣਗੀਆਂ ਤੇ ਇਸ ਵਾਰ ਇਹਨਾਂ ਨਾរី ਵੀਰਾਂ ਤੇ ਪਿੰਡ ਦੇ ਨੌਜਾਨ ਵੀਰੋ ਨੂੰ ਜਿਹੜਾ ਜੂਸ ਦਾ ਲੰਗਰ ਆ ਉਹ ਵੀ ਲਾਇਆ ਜਾਊਗਾ ਅਸੀਂ ਧੰਨਵਾਦ ਕਰਦੇ ਹਾਂ ਐਨ ਆਰੀ ਵੀਰਾਂ ਦਾ ਤੇ ਗ੍ਰਾਮ ਪੰਚਾਇਤ ਸਭਰਾ ਦਾ ਜਿਹੜੇ ਸਾਨੂੰ ਆਪ ਦਾ ਪੂਨ ਸਜਾਉਂ ਦਿੰਦੇ ਆ ਤੇ ਮੇਲੇ ਦੇ ਕਾਰਜ ਨੂੰ ਸਿਰੇ ਚੜ੍ਹਦੇ ਆ ਕੀ ਅਪੀਲ ਕਰੋਗੇ ਸੰਗਤਾਂ ਨੂੰ ਨਹੀਂ ਸੰਗਤਾਂ ਨੂੰ ਅਪੀਲ ਕਰਦੇ ਆ ਕਿ ਮੇਲੇ ਵਿੱਚ ਆ ਕੇ ਸੇਵਾ ਕਰੋ ਤੇ ਬਾਬਾ ਜੀਆਂ ਨੂੰ